ਦੀ ਬੇਟੀ ਦਾ ਗੁਰਲੀਨ ਕੌਰ ਨਾ ਸੀ ਤੇ ਰਾਮਪੁਰ ਮੈਂ ਨਾ 2023 ਜਨਵੇਂ ਮਹੀਨੇ ਸਤਾਈ ਤੀਨੋ ਮਤਲਬ ਮੈਜੀ ਕਿਤੀ ਸੀ ਤੇ ਉਹਨਾਂ ਮਤਲਬ ਸਾਲ ਦੇ ਬਾਅਦ ਹੀ ਨਾ ਤੰਗ ਕਰਨੇ ਨਾ ਚਾਲੂ ਕਰਤਾ ਉਹ ਘੁੱਟਦੇ ਕਰਦੇ ਰਹੇ ਮੈਂ ਸੋਚਿਆ ਚਲੋ ਕੋਈ ਗੱਲ ਨਹੀਂ ਬੱਚਾ ਹੋ ਗਿਆ ਸਾਲ ਚਪੀ ਚਲੋ ਵੀ ਬੱਚਾ ਹੋ ਗਿਆ ਛੋਟਾ ਬੱਚਾ ਤੇ ਮਤਲਬ ਸੁਧਰ ਜਾਣਗੇ ਇੱਕ ਦੋ ਵਾਰ ਉਹਨਾਂ ਸਮਝਾਇਆ ਤੇ ਦਿਓਰ ਨਾ ਦਿਓਰ ਤੇ ਜਠਾਨੀ ਦਿਓਰ ਨੇ ਨਾ ਕੋਈ ਮਤਲਬ ਤੀਜੇ ਵਿਆਹ ਦੀ ਜਨਾਨੀਆਂ ਉਹ ਨਾਲ ਲਿਆਉਂਦੀ ਦੀਆਂ ਤੇ ਉਹ ਮਾਰਦੀ ਰਹੀ ਉਹਨੂੰ ਬੜਾ ਤੰਗ ਕਰਦੀ ਰਹੀ ਆ ਚੰਦਨਾ ਉਹਦੇ ਦਿਓਰ ਦਾ ਨਾਮ ਤੇ ਘਰ ਬੜਾ ਨਾਮ ਮਨਜੀਤ ਤੇ ਉਹ ਨਾਲ ਚੰਦਨ ਘੁਰਦਾ ਰਿਹਾ ਤੇ ਨਾਲ ਉਹਦੀ ਮਤਲਬ ਘਰ ਦੀ ਘੁਰਦੀ ਦੀ ਤੇ ਸੱਸ ਵੀ ਤੇ ਉਹ ਜਿਹੜਾ ਘਰ ਦਾ ਉਹ ਲਾਗੇ ਖਲੋਕੇ ਨਾ ਮਤਲਬ ਦਿਖਦੇ ਰਹਿਣਾ ਛਡਾਂਦੇ ਨਹੀਂ ਰਹੇ ਤੇ ਹੁਣ ਨਾ ਤਿੰਨ ਤਰੀਕ ਨੂੰ ਨਾ ਨੇ 2 ਵਜੇ ਮੈਨੂੰ ਪਤਾ ਲੱਗਿਆ ਪਿੰਡੋਂ ਦੇ ਵੀ 2 1:30 2 ਵਜੇ ਨਾਲ ਉਹ ਮਾਰਤਾ ਗਲਾ ਘੋਟ ਕੇ ਤੇ ਆਪਾਂ ਨਾ ਮਤਲਬ ਥਾਣੇ ਰਿਪੋਰਟ ਦਿੱਤੀ ਜਾ ਕੇ ਤੇ ਇੱਥੇ ਗੁਰਦਾਸਪੁਰ ਸਿਵਲ ਹਸਪੀਟਲ ਚ ਨਾ ਉਲੀ ਜਾਂਦਾ ਜਮਾ ਡੈੱਡ ਬੋਡਿੰਗ ਜਮਾ ਕਰਾਇਆ ਮੈਡੀਕਲ ਲਈ ਪੋਸਟਮਾਰਟਮ ਲਈ ਤੇ ਉਹ ਸਰ ਆਪਣੇ ਕੱਲ ਪਰਚਾ ਕਰਵਾਣਗੇ ਸੀ ਤੇ ਉਹਨਾਂ ਨੇ ਲਿਖਿਆ ਪਰਚਾ ਨਾ ਬਰਮਿਆ ਉਹਨਾਂ ਕਹਿੰਦੇ ਮੈਨੂੰ ਯਕੀਨ ਆ ਗਿਆ ਵੀ ਗਲਾਕੋਟ ਕੇ ਮਾਰਿਆ ਉਹਨਾਂ ਨੇ ਸਰ ਪਰਚੇ ਤੇ ਲਿਖਿਆ ਵੀ ਸ਼ੱਕ ਦੇ ਅਧਾਰ ਤੇ ਪਰਚਾ ਲਿਖਿਆ ਜੀ ਜਿਹੜਾ 174 ਦਾ ਮਤਲਬ ਪਰਚਾ ਘਟਿਆ ਸੱਚ ਨੇ ਮਤਲਬ ਗਲਾਕੋਟ ਕੇ ਮਾਰਿਆ ਕਹਿੰਦੇ ਉਹਨੇ ਸਭਾਈ ਕਰੀ ਸਰ ਉਗਲੇ ਤੇ ਸੌਫ ਨਿਸ਼ਾਨ ਆ ਰਿਹਾ ਵੀ ਗਲਾਕੋਟ ਕੇ ਮਾਰਿਆ ਕੋਈ 스ਮੈਲ ਨਹੀਂ ਕੋਈ ਮਤਲਬ ਕੋਈ ਉਦਰੀ ਕੋਈ ਲੱਗਦਾ ਨਹੀਂ ਪਿਆ ਵੀ ਖਾਦੀ ਹੋਏ ਤੇ ਮਤਲਬ ਕਹਿੰਦਾ ਵੀ ਸਾਫ ਲੱਭਦਾ ਪਿਆ ਤੋ ਵੀ ਗਲਾ ਘੋਟ ਕੇ ਮਾਰਿਆ ਵਸੇ ਜੇ ਤੁਸੀਂ ਗਏ ਉਹ ਕੁਰੀ ਦੇ ਹਾਲਾਤ ਕੀ ਕਿੰਦਾ ਦੀ ਸੀ ਸਰੀਰ ਸਰੀਰ ਸਾਰ ਬਿਲਕੁਲ ਸਹੀ ਬਿਲਕੁਲ ਸਾਫ ਸਰੀਰ ਹੀ ਕੋਈ ਸਮੈਲ ਨਹੀਂ ਲੱਗੋ ਕੋਈ ਕੁਝ ਨਹੀਂ ਹੋਇਆਗਾ ਤੇ ਅਸੀਂ ਐਸਐਚਓ ਨੂੰ ਕਿਹਾ ਤੇ ਮਤਲਬ ਤਿੰਨ ਤਰੀਕ ਦੀ ਹੋਈ ਦੀ ਹੈ ਡੈਥ ਹੋਈ ਦੀ ਹੈ ਤੇ ਕੱਲ ਮੈਡੀਕਲ ਉਹ ਕੱਲ ਹੋਈ ਨਾ ਪੋਸਟਮਾਰਟਮ ਹੋਈ ਨਾ ਹੀ ਤੇ ਕੱਲ ਉਹਨਾਂ ਨੇ ਵਾੜਾ ਪਰਚਾ ਨਹੀਂ ਦਰਜ ਕੀਤਾ ਸਾਮੀ ਜਾ ਕੇ 4 ਵਜੇ ਨਾਲ ਨਾ ਪਰਚਾ ਦਰਜ ਕੀਤਾ 174 ਦਾ ਪਰਚਾ ਦਰਜ ਕਰਾ ਰਿਹਾ ਹੈ ਸਰ ਮਤਲਬ ਮੰਗ ਕੀ ਕਰਦਾ ਕਿ ਕਤਲ ਆ ਸਾਫ ਕਤਲ ਹੈਗਾ ਜੇ ਇਹਦੀ ਕਤਲ ਦਾ ਮਤਲਬ ਕਤਲ ਦਾ ਕੋ ਪਰਚਾ ਨਹੀਂ ਦਰਜ ਹੋਇਆ ਤਾਂ ਮਤਲਬ ਬੱਚਾ ਹਿਸਾਬ ਕਿੱਥੋਂ ਮਿਲੇਗਾ ਜੀ ਕਿਹੜੇ ਕਿਹੜੇ ਦੋਸ਼ੀ ਨੇ ਕਰੇ ਦੋਸ਼ੀ ਸਾਰੇ ਇੱਕ ਮਨਜੀਤ ਹੈਗਾ ਜੀ ਉਹਦਾ ਘਰ ਦਾ ਤੇ ਇੱਕ ਚੰਦਲਾ ਤੇ ਇੱਕ ਚੰਦਨ ਦੀ ਜਿਹੜੀ ਘਰਦੀ ਹੈ ਜਿਹੜੀ ਪਤਾ ਨਹੀਂ ਆ ਜੀ ਕੋਈ ਕਹਿੰਦੇ ਵੀ ਮੈਰਿਜ ਕੀਤੀ ਹੈ ਸਾਨੂੰ ਤਾਂ ਇਤੋਂ ਪਤਾ ਨਹੀਂ ਵੀ ਮੈਰਿਜ ਕੀਤੀ ਵੀ ਹੈ ਕਿ ਨਹੀਂ ਕੀਤੀ ਉਹਦਾ ਨਾ ਉਹ ਤੀਜੇ ਵਿਆਹ ਹੈ ਚੰਦਰ ਮੂੜਾ ਜਿਹੜਾ 23 ਜਾਂ 24 ਸਾਲ ਦਾ ਉਹ ਜਨਾਨੀ ਹੈ ਜਿਹੜੀ ਉਹ 38 ਸਾਲ ਦੀ ਲਿਆਂਦੀ ਦੀ ਹੈ ਜੀ ਸਰ ਮੇਰਾ ਪਿੰਡ ਮਰਾੜਾ ਜੇ ਤੇ ਇਹ ਨਵੀਂ ਸਣੀ ਜਿਹੜਾ ਕੁੜੀ ਦਾ ਮਾਮਾ ਜੀ ਜਿਹਨਾਂ ਪੋਦੀ ਲੈ ਕੇ ਪਾਲਿਆ ਹਨੂ ਮੇਰੇ ਗਵਾਂਢੀਆ ਗਾਇਆ ਤੇ ਜਦੋਂ ਕੁੜੀ ਦੀ ਮੈਰਿਜ ਹੋ ਗਈ ਦੀਨਾਂ ਤੇ ਛੋਟਾ ਸਾ ਬੱਚਾ ਆਇਆ ਜਦੋਂ ਸਾਲ ਬਾਅਦ ਜਦੋਂ ਬੱਚਾ ਹੋ ਗਿਆ ਉਹਨਾਂ ਦੇ ਤੇ ਇੱਕ ਵਾਰਾ ਨਾ ਉਹਨਾਂ ਦਾ ਦੇੌਰ ਤੇ ਪਤੀ ਉਹਦਾ ਵੀ ਲੈ ਕੇ ਮਰਾੜੇ ਆ ਗਏ ਛੱਡਣ ਵਾਸਤੇ ਨੂੰ ਤੇ ਉਸਲੇ ਵੀ ਉਹਦਾ ਬੈ ਨਾ ਮੂੰਹ ਤੇ ਛਟਣ ਲੱਗ ਪਈ ਹੀ ਆਈ ਤੇ ਉਸਲੇ ਚਲੋ ਇਹਨੂੰ ਛੱਡ ਕੇ ਚਲ ਗਏ ਕੁੜੀ ਨੂੰ ਰੱਖ ਲਿਆ ਸੀ ਤੇ ਆਇਆ ਗਦੀ ਬੜੀ ਵੈਸੇ ਪਰ ਉਹ ਕਹਿੰਦੇ ਵੀ ਆੜੇ ਨਾ ਇਹ ਮਾਰਨ ਪੈਂਦੀ ਆ ਤੋਨੇ ਕੀ ਮਾਰਨਾ ਜਿਹੜੀ ਆਪੇ ਉਹ ਮਾਰ ਖਾਏਗਾ ਦੀ ਜਿਹੜੀ ਤੇ ਮਲ ਵੀ ਕਰਦਾ ਪਤੀ ਪਤੀ ਨਹੀਂ ਕਰਦਾ ਉਹਦਾ ਦਿਓਰ ਦੇ ਪਤਾ ਚੱਲੇ ਵੀ ਦਿਓਰ ਮਾਰਦਾ ਉਹਦਾ ਉਹ ਗੱਤ ਕੋਈ ਕੁੜੀ ਤੇ ਤਿੰਨ ਤਰੀਕ ਦਿਤ ਹੋਈ ਦੀ ਆ ਤੇ ਸਾਨੂੰ ਰਾਤੀ ਕੋਈ 8 ਵਜੇ ਨਾ ਪਤਾ ਚੱਲਿਆ ਤੇ ਪਤਾ ਲੱਗਾ ਵੀ ਉਹ ਦੁਪਹਿਰ 2 ਵਜੇ ਦੀ ਉਹ ਕੁੜੀ ਜਿਹੜੀ ਪੁਰੀ ਹੋ ਗਈ ਦੀ ਆ ਤੇ ਮਾਰੀ ਹੋਈ ਆ ਤੇ ਗਲੇ ਦੇ ਉਹਦੇ ਰਹਿਣਾ ਨਹੀਂ ਛਾਣ ਪਏ ਹੋਇਆ ਦੋ ਤਿੰਨ ਉਹਨਾਂ ਨੇ ਮਾਰਿਆ ਐ ਐਸਾ ਦੇ ਤੇ ਕਿਉਂ ਆਪ ਉਹ ਮਾਰ ਨਹੀਂ ਸਕਦੀ ਕਹਿੰਦੇ ਫਾਹ ਲਿਆ ਫਾਹ ਹੈ ਇਹ ਚੰਸ ਨਹੀਂ ਹੈਗਾ ਉਹਨਾਂ ਦਾ ਤੇ ਮਾਰਨ ਦਾ ਹੀ ਤੇ ਈਆ ਨਹੀਂ ਦੀ ਤੇ ਇਹਨਾਂ ਦੀ ਕੋਈ ਨਹੀਂ ਸੁਣਾਈ ਹੋਈ ਉਹ ਇਹਦੀ ਉਸ ਬੰਦੇ ਦਾ ਰਸ ਨਹੀਂ ਜਾਦੀ ਬਾਹਰ ਹੁੰਦੇ ਵੇ ਉਸ ਨੇ ਕਿਹਾ ਕਿ ਉਸ ਨੇ ਕੋਈ ਰਸ ਨਹੀਂ ਕੀਤਾ ਉਹਨਾਂ ਨੂੰ ਕੋਈ ਰਸ ਨਹੀਂ ਕੀਤਾ ਆਜ਼ਾਦ ਘੁੰਮਣ ਦੇ ਆ ਬਿਲਕੁਲ ਆਜ਼ਾਦ ਘੁੰਮਦੇ ਪਏ ਜੀ